ਇਸ ਵੇਲੇ ਜੀ ਮੈਂ ਵਾਂ ਰਮਦਾਸ ਰੋਡ, ਤੁਸੀਂ ਦੇਖ ਸਕਦੇ ਹੋ ਰਮਦਾਸ ਰੋਡ ਤੇ। ਤੇ ਮੈਂ ਕਿੱਥੇ ਜਾ ਰਿਹਾ, ਮੈਂ ਤੁਹਾਨੂੰ ਬਾਅਦ ਚ ਦੱਸਾਂਗਾ। ਫਿਲਹਾਲ ਵੀਡੀਓ ਵੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਤੇ ਬਾਕੀ ਅੱਜ ਹੋ ਗਈ ਹੈ ਜੀ 28 ਤਰੀਕ। 28 ਤਰੀਕ ਨੂੰ ਮੈਂ ਕਿੱਥੇ ਜਾ ਰਿਹਾ, ਮੈਂ ਜਾ ਕੇ ਦੱਸਦਾ। ਇਸ ਵੇਲੇ ਮੈਂ ਵਾਂ ਪਿੰਡ ਖੇਤਰਕੇ ਦੇ ਲਾਗੇ। ਇਸ ਵੇਲੇ ਜੀ ਮੈਂ ਮੌਜੂਦ ਹੋ ਗਿਆ ਇੱਥੇ ਕੈਂਪ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਕੈਂਪ ਲੱਗਾ ਇੱਥੇ ਤੇ ਪੇਸ਼ੈਂਟ ਕਾਫੀ ਨੇ ਇੱਥੇ ਆਏ ਦੇ। ਇਸ ਵੇਲੇ ਜੀ ਅਸੀਂ ਮੌਜੂਦ ਹਾਂ ਸ਼ਹਿਜ਼ਾਦਾ ਆਸ਼ਰਮ ਦਿਵਯ ਜਯੋਤੀ ਜਾਗ੍ਰਿਤੀ ਸੰਸਥਾਨ ਤੇ ਇਸ ਵੇਲੇ ਇੱਥੇ ਜੀ ਲੰਗਰ ਚੱਲ ਰਿਹਾ ਪ੍ਰਸ਼ਾਦਾ, ਤੁਸੀਂ ਦੇਖ ਸਕਦੇ ਹੋ। ਤੇ ਇਸ ਸਾਈਡ ਹੈ ਜੀ ਇਹਨਾਂ ਦੀਆਂ ਜਿਹੜੀਆਂ ਮੈਡੀਸਨ ਵਗੈਰਾ, ਟੈਬਲੇਟਸ ਜੋ ਵੀ ਹੈ, ਲਿਕੁਇਡ ਜੋ ਵੀ ਸਾਰਾ ਕੁਝ ਦਿੰਦੇ ਨੇ। ਇਹਨਾਂ ਦਾ ਇਸ ਸਾਈਡ ਬਣਾਇਆ ਦਾ ਤੇ ਇਸ ਸਾਈਡ ਲੰਗਰ ਚੱਲ ਰਿਹਾ ਤੇ ਇਸ ਸਾਈਡ ਸੰਗਤਾਂ ਬੈਠੀਆਂ ਸਾਰੀਆਂ।
ਆ ਜਾ। ਆ ਮੰਨੂ, ਆ ਜਾ ਪੁੱਤ।
ਕੋਈ ਨਹੀਂ, ਕੋਈ ਨਹੀਂ, ਕੱਲ ਜੂ ਲਾਉਣਾ ਨੂੰ ਕੱਟ ਦੇ।
ਜੀ ਸਵਾਮੀ ਜੀ, ਅੱਜ ਮੈਡੀਕਲ ਕੈਂਪ ਲੱਗਾ, ਉਸ ਬਾਰੇ ਥੋੜਾ ਜਿਹਾ।
ਅੱਜ ਦਿਵਯ ਜਯੋਤੀ ਜਾਗ੍ਰਿਤੀ ਸੰਸਥਾਨ ਦੇ ਦੁਆਰਾ ਆਰੋਗਿਆ ਪ੍ਰਕਲਪ ਦੇ ਤਹਿਤ ਮੈਡੀਕਲ ਕੈਂਪ ਲਗਾਇਆ ਗਿਆ, ਦਿਵਯ ਜਯੋਤੀ ਜਾਗ੍ਰਿਤੀ ਸੰਸਥਾਨ ਸਤਸੰਗ ਆਸ਼ਰਮ ਸ਼ਹਿਜ਼ਾਦਾ ਦੇ ਅੰਦਰ। ਇਹ ਕੈਂਪ ਹੜ੍ਹਾਂ ਦੇ ਨਾਲ ਜੋ ਪ੍ਰਭਾਵਿਤ ਹੋਏ ਪਰਿਵਾਰ ਨੇ, ਉਹਨਾਂ ਦੇ ਵਾਸਤੇ ਵਿਸ਼ੇਸ਼ ਰੂਪ ਦੇ ਵਿੱਚ ਸੀਗਾ, ਜਿਹਦੇ ਵਿੱਚ ਡਾਕਟਰ ਸਾਹਿਬਾਨਾਂ ਦੇ ਦੁਆਰਾ ਚੈੱਕਅਪ ਕੀਤਾ ਗਿਆ। ਪ੍ਰੋਪਰ ਚੈੱਕਅਪ ਕਰਕੇ ਦਵਾਈਆਂ, ਮੈਡੀਸਨ ਜਿਹੜੀ ਆ, ਉਹ ਫ੍ਰੀ ਦਿੱਤੀ ਗਈ। ਔਰ ਇਹ ਕੈਂਪ ਦੇ ਅੰਦਰ ਅਸੀਂ ਇਹ ਕਹਿ ਸਕਦੇ ਹਾਂ ਕਿ ਇਹ ਇੱਕ ਸਲਾਹ ਔਰ ਜਾਗਰਤੀ ਵਾਸਤੇ ਵੀ ਕੈਂਪ ਸੀਗਾ, ਜਿਹਦੇ ਅੰਦਰ ਅਸੀਂ ਮਰੀਜ਼ਾਂ ਨੂੰ ਸਲਾਹ ਦਿੱਤੀ, ਜਾਗਰਤੀ ਪ੍ਰਦਾਨ ਕੀਤੀ ਕਿ ਹੜ੍ਹਾਂ ਦੇ ਨਾਲ ਜੋ ਰੋਗ ਆਂਦੇ ਨੇ, ਉਹਨਾਂ ਰੋਗਾਂ ਤੋਂ ਕਿੱਦਾਂ ਬਚਣਾ ਹੈਗਾ। ਜੋ ਜੋ ਵੀ ਰੋਗ ਹੜ੍ਹਾਂ ਦੇ ਨਾਲ ਆਏ, ਉਹਨਾਂ ਰੋਗਾਂ ਦੇ ਪ੍ਰਤੀ ਡਾਕਟਰ ਜਗਦੇਵ ਕੁਲਾਰ ਜੀ ਨੇ ਬਹੁਤ ਹੀ ਅੱਛੇ ਢੰਗ ਦੇ ਨਾਲ ਸੰਬੋਧਨ ਕਰਦਿਆਂ ਹੋਇਆਂ ਮਰੀਜ਼ਾਂ ਨੂੰ ਜਾਗਰਤੀ ਪ੍ਰਦਾਨ ਕੀਤੀ। ਉਸ ਤੋਂ ਬਾਅਦ ਚੈੱਕਅਪ ਹੋਇਆ। ਦਿਵਯ ਗੁਰੂ ਸਰਵ ਸ਼੍ਰੀ ਆਸ਼ੂਤੋਸ਼ ਮਹਾਰਾਜ ਜੀ ਦੀ ਪ੍ਰੇਰਣਾ ਦੇ ਨਾਲ ਰਹਿਨੁਮਾਈ ਹੇਠ ਦਿਵਯ ਜਯੋਤੀ ਜਾਗ੍ਰਿਤੀ ਸੰਸਥਾਨ ਸਮਾਜ ਸੇਵਾ ਦੇ ਕੰਮ ਜੋ ਨੇ, ਉਹ ਵੱਧ ਚੜ੍ਹ ਕੇ ਕਰਦੀ ਆ ਔਰ ਕਰ ਰਹੀ ਆ। ਜਦੋਂ ਜਦੋਂ ਵੀ ਕੁਦਰਤੀ ਆਫਤਾਵਾਂ ਆਈਆਂ, ਦਿਵਯ ਜਯੋਤੀ ਜਾਗ੍ਰਿਤੀ ਸੰਸਥਾਨ ਨੇ ਸਮਾਜ ਵਾਸਤੇ ਆਪਣੇ ਦਰਵਾਜ਼ੇ ਹਮੇਸ਼ਾ ਖੋਲ੍ਹੇ। ਅੱਜ ਵੀ ਉਸ ਦੇ ਤਹਿਤ ਇਹ ਮੈਡੀਕਲ ਕੈਂਪ ਕੀਤਾ ਗਿਆ।
ਤੇ ਜਦੋਂ ਹੜ੍ਹ ਆਇਆ ਸੀਗਾ, ਉਸ ਵੇਲੇ ਲੋਕਾਂ ਨੂੰ ਕੀ ਕੀ ਰਾਸ਼ਨ ਪ੍ਰੋਵਾਈਡ ਕਰਵਾਇਆ ਗਿਆ ਜੀ, ਜਦੋਂ ਮੁਸ਼ਕਲ ਸੀਗੀ?
ਜਿਸ ਸਮੇਂ ਹੜ੍ਹ ਆਇਆ, ਉਸ ਸਮੇਂ ਦਿਵਯ ਜਯੋਤੀ ਜਾਗ੍ਰਿਤੀ ਸੰਸਥਾਨ ਦੇ ਵੱਲੋਂ, ਤੁਸੀਂ ਸਾਰੇ ਜਾਣਦੇ ਹੋ ਕਿ ਪੰਜਾਬ ਦੇ ਲਗਭਗ 14-15 ਜ਼ਿਲ੍ਹੇ ਹੜ੍ਹਾਂ ਤੋਂ ਪ੍ਰਭਾਵਿਤ ਹੋਏ ਔਰ 1400 ਤੋਂ ਉੱਪਰ ਪਿੰਡ ਜਿਹੜੇ ਸੀਗੇ, ਉਹ ਪ੍ਰਭਾਵਿਤ ਹੋਏ। ਦਿਵਯ ਜਯੋਤੀ ਜਾਗ੍ਰਿਤੀ ਸੰਸਥਾਨ ਵੱਲੋਂ ਉਦੋਂ ਜ਼ਰੂਰਤਮੰਦ ਲੋਕਾਂ ਨੂੰ ਰਾਹਤ ਸਮੱਗਰੀ ਦਿੱਤੀ ਗਈ ਔਰ ਸਮੱਗਰੀ ਦੇ ਨਾਲ ਪਸ਼ੂਆਂ ਵਾਸਤੇ ਚਾਰਾ, ਅਚਾਰ ਪ੍ਰਦਾਨ ਕੀਤਾ ਗਿਆ ਔਰ ਜਿਨ੍ਹਾਂ ਦਾ ਜੋ ਜ਼ਰੂਰਤਮੰਦ ਸੀਗੇ, ਮਦਦ ਕੀਤੀ ਗਈ ਉਹਨਾਂ ਦੀ। ਕਿਸੇ ਦੀ ਛੱਤ ਡਿੱਗ ਪਈ, ਕਿਸੇ ਦੇ ਘਰ ਦੇ ਅੰਦਰ ਸਮਾਨ ਖਰਾਬ ਹੋ ਗਿਆ, ਕਿਸੇ ਦੇ ਛੱਤ ਚੋ ਰਹੀ ਆ, ਉਹਦੇ ਤੇ ਜਾ ਕੇ ਆਪ ਖੁਦ ਤਰਪਾਲ ਪਾ ਕੇ ਉਹਦੀ ਚੋਂਦੀ ਛੱਤ ਨੂੰ ਰੋਕਿਆ। ਐਸੇ ਬਹੁਤ ਸਾਰੇ ਸੰਸਥਾਨ ਵੱਲੋਂ ਜਿਹੜੇ ਸੀਗੇ, ਉਹ ਜ਼ਰੂਰਤਮੰਦ ਲੋਕਾਂ ਦੀ ਜ਼ਰੂਰਤਾਂ ਨੂੰ ਪੂਰਾ ਕੀਤਾ ਗਿਆ।
ਅੱਜ ਦੀ ਡੇਟ 'ਚ ਕਿੰਨੇ ਡਾਕਟਰਾਂ ਦੀ ਟੀਮ ਜਿਹੜੀ ਆ ਕੈਂਪ ਵਿੱਚ ਹੈ?
ਅੱਜ ਜੋ ਕੈਂਪ ਅਸੀਂ ਕੀਤਾ ਅੱਜ ਦਿਵਯ ਜਯੋਤੀ ਜਾਗ੍ਰਿਤੀ ਸੰਸਥਾਨ ਵੱਲੋਂ ਜੋ ਮੈਡੀਕਲ ਕੈਂਪ ਹੋਇਆ, ਇਹਦੇ ਵਿੱਚ ਲਗਭਗ 11 ਤੋਂ 12 ਡਾਕਟਰ ਇੱਥੇ ਬੈਠੇ, ਚੈੱਕਅਪ ਹੋਇਆ ਔਰ ਬੜੀ ਵੱਡੀ ਗਿਣਤੀ ਦੇ ਅੰਦਰ ਜਿਹੜੇ ਪੇਸ਼ੈਂਟ ਸੀਗੇ, ਲਗਭਗ 600 ਪਲੱਸ ਜਿਹੜਾ ਪੇਸ਼ੈਂਟ ਸੀ, ਉਹ ਹੁਣ ਤੱਕ ਜਿਹੜਾ ਉਹਦਾ ਚੈੱਕਅਪ ਹੋ ਚੁੱਕਾ ਔਰ ਹੱਲੇ ਵੀ ਕੈਂਪ ਚੱਲੀ ਜਾ ਰਿਹਾ। ਔਰ ਮੈਂ ਇਹ ਵਿਸ਼ੇਸ਼ ਰੂਪ ਚ ਦੱਸਣਾ ਚਾਹੁੰਦਾ ਕਿ ਡੇਰਾ ਬਾਬਾ ਨਾਨਕ, ਰਮਦਾਸ, ਅਜਨਾਲਾ, ਇਹ ਜਿਹੜੇ ਪਿੰਡ ਸੀਗੇ, ਇਹਨਾਂ ਪਿੰਡਾਂ ਦਾ ਸਰਵੇ ਕਰਕੇ ਪਿੰਡਾਂ ਦੇ ਸਰਪੰਚ, ਪੰਚਾਂ ਨੂੰ ਮਿਲ ਕੇ ਔਰ ਉੱਥੇ ਜਾ ਕੇ ਜਿਹੜੇ ਲੋਕ ਸੀਗੇ ਉਹਨਾਂ ਨੂੰ ਅਵੇਅਰ ਕੀਤਾ ਗਿਆ ਔਰ ਅੱਜ ਵੱਡੀ ਗਿਣਤੀ ਦੇ ਅੰਦਰ ਇੱਥੇ ਪੇਸ਼ੈਂਟ ਲੋਕ ਪਹੁੰਚੇ ਔਰ ਉਹਨਾਂ ਨੇ ਆ ਕੇ ਆਪਣਾ ਚੈੱਕਅਪ ਕਰਵਾਇਆ ਔਰ ਮਨ ਨੂੰ ਬੜੀ ਖੁਸ਼ੀ ਹੋਈ ਹੈ। ਦਿਵਯ ਜਯੋਤੀ ਜਾਗ੍ਰਿਤੀ ਸੰਸਥਾਨ ਦੇ ਸਰਵੇ ਸਰਵਾ ਦਿਵਯ ਗੁਰੂ ਸਰਵ ਸ਼੍ਰੀ ਆਸ਼ੂਤੋਸ਼ ਮਹਾਰਾਜ ਜੀ ਦੀ ਅਸੀਮ ਕਿਰਪਾ ਦੇ ਨਾਲ, ਉਹਨਾਂ ਦੇ ਆਸ਼ੀਰਵਾਦ ਦੇ ਨਾਲ ਅੱਜ ਇਹ ਜਿਹੜਾ ਕੈਂਪ ਹੈ, ਇਹ ਸੰਪੂਰਨ ਹੋਇਆ ਔਰ ਦਿਵਯ ਜਯੋਤੀ ਜਾਗ੍ਰਿਤੀ ਸੰਸਥਾਨ ਅੱਗੇ ਵੀ ਇਸੇ ਹੀ ਤਰ੍ਹਾਂ ਕੰਮ ਕਰਦੀ ਰਹੇ।
ਮੈਡੀਸਨ ਫ੍ਰੀ ਦਿੱਤੀ ਗਈ ਸਾਰਿਆਂ ਨੂੰ?
ਮੈਡੀਸਨ ਬਿਲਕੁਲ ਸਾਰੀ ਨਿਸ਼ੁਲਕ ਪ੍ਰਦਾਨ ਕੀਤੀ ਗਈ ਹੈਗੀ ਆ ਔਰ ਬਹੁਤ ਅੱਛਾ ਲੋਕਾਂ ਨੂੰ ਮਾਹੌਲ ਮਿਲਿਆ। ਇਹ ਮੈਡੀਸਨ ਫ੍ਰੀ ਦਿੱਤੀ ਗਈ, ਅੱਜ ਲੰਗਰ ਪ੍ਰਸ਼ਾਦ ਵੀ ਨਾਲ ਚੱਲ ਰਿਹਾ ਸੀਗਾ ਔਰ ਬੜਾ ਇੱਕ ਆਪਣਾਪਨ ਸਭ ਨੂੰ ਮਹਿਸੂਸ ਹੋਇਆ।
ਠੀਕ ਹੈ ਜੀ, thank you.
ਧੰਨਵਾਦ।